ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਰੂਸ ਤੋਂ ਭਾਰਤ ਦੇ ਆਯਾਤ ਤੇ 25% ਵਾਧੂ ਟੈਰਿਫ ਲਗਾਇਆ ਗਿਆ ਹੈ। ਉਸਨੇ ਕਿਹਾ ਹੈ ਕਿ ਯੂਕਰੇਨ ਵਿੱਚ ਰੂਸ ਦੀ ਜੰਗ ਨੂੰ ਹਵਾ ਦੇਣ ਦੇ ਵਿੱਚ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੱਖਣੀ ਏਸ਼ੀਆਈ ਦੇਸ਼ ਨੂੰ ਹੁਣ ਤੱਕ ਦੇ ਸਭ ਤੋਂ ਉੱਚੇ ਟੈਰਿਫ ਵਾਲੇ ਦੇਸ਼ਾਂ ਦੇ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਵੀਂ ਦਿੱਲੀ ਅਤੇ ਮਾਸਕੋ ਸ਼ੀਤ ਯੁੱਧ ਦੇ ਸੰਬੰਧਾਂ ਵਾਲੇ ਪੁਰਾਣੇ ਰਣਨੀਤਿਕ ਭਾਈਵਾਲ ਹਨ ਅਤੇ ਰੂਸ ਭਾਰਤ ਦੇ ਰੱਖਿਆ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ। ਟਰੰਪ ਦਾ ਗੁੱਸਾ ਮੁੱਖ ਤੌਰ ਤੇ ਆਪਣੇ ਪੁਰਾਣੇ ਸਹਿਯੋਗੀ ਤੋਂ ਭਾਰਤ ਦੇ ਤੇਲ ਆਯਾਤ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੇ ਕੇਂਦਰਿਤ ਰਿਹਾ ਹੈ। ਭਾਰਤ ਊਰਜਾ ਦਾ ਰੂਸ ਦਾ ਸਭ ਤੋਂ ਵੱਡਾ ਖਰੀਦਦਾਰ ਸੀ। 19 ਅਗਸਤ ਨੂੰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੇ CNBC ਨੂੰ ਦੱਸਿਆ ਕਿ ਭਾਰਤ ਦੇ ਕੁਝ ਸਭ ਤੋਂ ਅਮੀਰ ਪਰਿਵਾਰ ਇਨ੍ਹਾਂ ਆਯਾਤਾਂ ਦੇ ਸਭ ਤੋਂ ਵੱਡੇ ਲਾਭਪਾਤਰੀ ਹਨ। ਭਾਰਤ ਵਿੱਚ ਰੂਸੀ ਕੱਚੇ ਤੇਲ ਦਾ ਸਭ ਤੋਂ ਵੱਡਾ ਇੰਪੋਰਟਰ ਰਿਲਾਇੰਸ ਇੰਡਸਟਰੀ ਰਿਹਾ ਹੈ, ਜਿਸ ਦੀ ਅਗਵਾਈ ਦੇਸ਼ ਦਾ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਕਰ ਰਿਹਾ ਹੈ। 2021 ਵਿੱਚ ਰੂਸੀ ਕੱਚੇ ਤੇਲ ਵਿੱਚ RIL ਦੀ ਜਾਮਨਗਰ ਰਿਫਾਈਨਰੀ ਦੇ ਕੁੱਲ ਕੱਚੇ ਤੇਲ ਦੇ ਆਯਾਤ ਦਾ ਸਿਰਫ 3% ਸੀ। ਯੂਕਰੇਨ ਵਿੱਚ ਯੁੱਧ ਤੋਂ ਬਾਅਦ ਇਹ 2025 ਵਿੱਚ ਔਸਤਨ 50% ਤੱਕ ਵੱਧ ਗਿਆ। ਇਹ ਅੰਕੜੇ ਫਿਨਲੈਂਡ ਮੁੱਖ ਦਫ਼ਤਰ ਵਾਲੇ Centre for Research on Energy and Clean Air ਦੁਆਰਾ ਦਿੱਤੇ ਗਏ ਹਨ। CREA ਦੇ ਯੂਰਪੀਅਨ ਯੂਨੀਅਨ ਰੂਸ ਵਿਸ਼ਲੇਸ਼ਕ ਵੈਭਵ ਰਘੁਨੰਦਨ ਨੇ ਅਲ ਜਜ਼ੀਰਾ ਨੂੰ ਦੱਸਿਆ ਹੈ ਕਿ ਇਹ ਤਬਦੀਲੀ 5 ਫਰਵਰੀ 2023 ਨੂੰ ਸ਼ੁਰੂ ਹੋਏ ਰੂਸੀ ਤੇਲ ਉਤਪਾਦਾਂ ਦੀ ਕੀਮਤ ਸੀਮਾ ਦੁਆਰਾ ਚਲਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੀਮਤ ਸੀਮਾ ਦਾ ਸ਼ੁਰੂਆਤੀ ਉਦੇਸ਼ ਰੂਸੀ ਮਾਲੀਏ ਨੂੰ ਘਟਾਉਣਾ ਸੀ, ਜਦੋਂ ਕਿ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਸੀ। ਵਿਸ਼ਵ ਪੱਧਰ ਤੇ ਸਪਲਾਈ ਦੀ ਦਰ ਘੱਟ ਹੈ। ਰਘੁਨੰਦਨ ਨੇ ਕਿਹਾ ਹੈ ਕਿ ਘੱਟ ਕੀਮਤ ਸੀਮਾ ਤਕਨੀਕੀ ਤੌਰ ਤੇ ਇਸ ਤੇਲ ਨੂੰ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਲਈ ਵਧੇਰੇ ਆਕਰਸ਼ਕ ਬਣਾਉਣ ਵਾਲੀ ਮੰਨੀ ਜਾਂਦੀ ਹੈ। RIL ਨੇ ਅਲ ਜਜ਼ੀਰਾ ਦੇ ਸਵਾਲਾਂ ਦੀ ਵਿਸਤ੍ਰਿਤ ਸੂਚੀ ਦਾ ਕੋਈ ਜਵਾਬ ਨਹੀਂ ਦਿੱਤਾ ਹੈ। 2025 ਵਿੱਚ ਅਮਰੀਕਾ ਨੇ ਰਿਫਾਈਨਰੀ ਤੋਂ 1.4 ਬਿਲੀਅਨ ਡਾਲਰ ਦੇ ਤੇਲ ਉਤਪਾਦ ਆਯਾਤ ਕੀਤੇ ਸਨ, ਜੋ ਕਿ ਸਾਲ ਦਰ ਸਾਲ 14% ਵਧੇ ਹਨ, ਜੋ ਕਿ ਵਿਸ਼ਵ ਪੱਧਰ ਤੇ ਕਿਸੇ ਵੀ ਦੇਸ਼ ਨਾਲੋਂ ਤੀਜਾ ਸਭ ਤੋਂ ਵੱਡਾ ਆਯਾਤ ਹੈ। ਜਾਮਨਗਰ ਤੋਂ ਅਮਰੀਕਾ ਦੇ ਆਯਾਤ ਵਿੱਚ ਮੁੱਖ ਤੌਰ ਤੇ ਮਿਸ਼ਰਣ ਵਾਲੇ ਹਿੱਸੇ, ਪੈਟਰੋਲ, ਫਿਊਲ ਆਇਲ ਆਦਿ ਸ਼ਾਮਲ ਹਨ। ਇਸ ਤੇ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਕਹਿਣਾ ਸਰਲ ਹੋਵੇਗਾ ਕਿ ਭਾਰਤ ਸਿਰਫ ਇੱਕ ਕੰਪਨੀ ਦੇ ਫਾਇਦੇ ਲਈ ਵਾਧੂ ਟੈਰਿਫਾਂ ਦੀ ਕੀਮਤ ਝੱਲ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਰੂਸ ਤੋਂ ਭਾਰਤ ਦੇ ਆਯਾਤ ਤੇ 25% ਵਾਧੂ ਟੈਰਿਫ ਲਗਾਇਆ ਗਿਆ ਹੈ। ਉਸਨੇ ਕਿਹਾ ਹੈ ਕਿ ਯੂਕਰੇਨ ਵਿੱਚ ਰੂਸ ਦੀ ਜੰਗ ਨੂੰ ਹਵਾ ਦੇਣ ਦੇ ਵਿੱਚ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੱਖਣੀ ਏਸ਼ੀਆਈ ਦੇਸ਼ ਨੂੰ ਹੁਣ ਤੱਕ ਦੇ ਸਭ ਤੋਂ ਉੱਚੇ ਟੈਰਿਫ ਵਾਲੇ ਦੇਸ਼ਾਂ ਦੇ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਵੀਂ ਦਿੱਲੀ ਅਤੇ ਮਾਸਕੋ ਸ਼ੀਤ ਯੁੱਧ ਦੇ ਸੰਬੰਧਾਂ ਵਾਲੇ ਪੁਰਾਣੇ ਰਣਨੀਤਿਕ ਭਾਈਵਾਲ ਹਨ ਅਤੇ ਰੂਸ ਭਾਰਤ ਦੇ ਰੱਖਿਆ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ। ਟਰੰਪ ਦਾ ਗੁੱਸਾ ਮੁੱਖ ਤੌਰ ਤੇ ਆਪਣੇ ਪੁਰਾਣੇ ਸਹਿਯੋਗੀ ਤੋਂ ਭਾਰਤ ਦੇ ਤੇਲ ਆਯਾਤ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੇ ਕੇਂਦਰਿਤ ਰਿਹਾ ਹੈ। ਭਾਰਤ ਊਰਜਾ ਦਾ ਰੂਸ ਦਾ ਸਭ ਤੋਂ ਵੱਡਾ ਖਰੀਦਦਾਰ ਸੀ। 19 ਅਗਸਤ ਨੂੰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੇ CNBC ਨੂੰ ਦੱਸਿਆ ਕਿ ਭਾਰਤ ਦੇ ਕੁਝ ਸਭ ਤੋਂ ਅਮੀਰ ਪਰਿਵਾਰ ਇਨ੍ਹਾਂ ਆਯਾਤਾਂ ਦੇ ਸਭ ਤੋਂ ਵੱਡੇ ਲਾਭਪਾਤਰੀ ਹਨ। ਭਾਰਤ ਵਿੱਚ ਰੂਸੀ ਕੱਚੇ ਤੇਲ ਦਾ ਸਭ ਤੋਂ ਵੱਡਾ ਇੰਪੋਰਟਰ ਰਿਲਾਇੰਸ ਇੰਡਸਟਰੀ ਰਿਹਾ ਹੈ, ਜਿਸ ਦੀ ਅਗਵਾਈ ਦੇਸ਼ ਦਾ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਕਰ ਰਿਹਾ ਹੈ। 2021 ਵਿੱਚ ਰੂਸੀ ਕੱਚੇ ਤੇਲ ਵਿੱਚ RIL ਦੀ ਜਾਮਨਗਰ ਰਿਫਾਈਨਰੀ ਦੇ ਕੁੱਲ ਕੱਚੇ ਤੇਲ ਦੇ ਆਯਾਤ ਦਾ ਸਿਰਫ 3% ਸੀ। ਯੂਕਰੇਨ ਵਿੱਚ ਯੁੱਧ ਤੋਂ ਬਾਅਦ ਇਹ 2025 ਵਿੱਚ ਔਸਤਨ 50% ਤੱਕ ਵੱਧ ਗਿਆ। ਇਹ ਅੰਕੜੇ ਫਿਨਲੈਂਡ ਮੁੱਖ ਦਫ਼ਤਰ ਵਾਲੇ Centre for Research on Energy and Clean Air ਦੁਆਰਾ ਦਿੱਤੇ ਗਏ ਹਨ। CREA ਦੇ ਯੂਰਪੀਅਨ ਯੂਨੀਅਨ ਰੂਸ ਵਿਸ਼ਲੇਸ਼ਕ ਵੈਭਵ ਰਘੁਨੰਦਨ ਨੇ ਅਲ ਜਜ਼ੀਰਾ ਨੂੰ ਦੱਸਿਆ ਹੈ ਕਿ ਇਹ ਤਬਦੀਲੀ 5 ਫਰਵਰੀ 2023 ਨੂੰ ਸ਼ੁਰੂ ਹੋਏ ਰੂਸੀ ਤੇਲ ਉਤਪਾਦਾਂ ਦੀ ਕੀਮਤ ਸੀਮਾ ਦੁਆਰਾ ਚਲਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੀਮਤ ਸੀਮਾ ਦਾ ਸ਼ੁਰੂਆਤੀ ਉਦੇਸ਼ ਰੂਸੀ ਮਾਲੀਏ ਨੂੰ ਘਟਾਉਣਾ ਸੀ, ਜਦੋਂ ਕਿ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਸੀ। ਵਿਸ਼ਵ ਪੱਧਰ ਤੇ ਸਪਲਾਈ ਦੀ ਦਰ ਘੱਟ ਹੈ। ਰਘੁਨੰਦਨ ਨੇ ਕਿਹਾ ਹੈ ਕਿ ਘੱਟ ਕੀਮਤ ਸੀਮਾ ਤਕਨੀਕੀ ਤੌਰ ਤੇ ਇਸ ਤੇਲ ਨੂੰ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਲਈ ਵਧੇਰੇ ਆਕਰਸ਼ਕ ਬਣਾਉਣ ਵਾਲੀ ਮੰਨੀ ਜਾਂਦੀ ਹੈ। RIL ਨੇ ਅਲ ਜਜ਼ੀਰਾ ਦੇ ਸਵਾਲਾਂ ਦੀ ਵਿਸਤ੍ਰਿਤ ਸੂਚੀ ਦਾ ਕੋਈ ਜਵਾਬ ਨਹੀਂ ਦਿੱਤਾ ਹੈ। 2025 ਵਿੱਚ ਅਮਰੀਕਾ ਨੇ ਰਿਫਾਈਨਰੀ ਤੋਂ 1.4 ਬਿਲੀਅਨ ਡਾਲਰ ਦੇ ਤੇਲ ਉਤਪਾਦ ਆਯਾਤ ਕੀਤੇ ਸਨ, ਜੋ ਕਿ ਸਾਲ ਦਰ ਸਾਲ 14% ਵਧੇ ਹਨ, ਜੋ ਕਿ ਵਿਸ਼ਵ ਪੱਧਰ ਤੇ ਕਿਸੇ ਵੀ ਦੇਸ਼ ਨਾਲੋਂ ਤੀਜਾ ਸਭ ਤੋਂ ਵੱਡਾ ਆਯਾਤ ਹੈ। ਜਾਮਨਗਰ ਤੋਂ ਅਮਰੀਕਾ ਦੇ ਆਯਾਤ ਵਿੱਚ ਮੁੱਖ ਤੌਰ ਤੇ ਮਿਸ਼ਰਣ ਵਾਲੇ ਹਿੱਸੇ, ਪੈਟਰੋਲ, ਫਿਊਲ ਆਇਲ ਆਦਿ ਸ਼ਾਮਲ ਹਨ। ਇਸ ਤੇ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਕਹਿਣਾ ਸਰਲ ਹੋਵੇਗਾ ਕਿ ਭਾਰਤ ਸਿਰਫ ਇੱਕ ਕੰਪਨੀ ਦੇ ਫਾਇਦੇ ਲਈ ਵਾਧੂ ਟੈਰਿਫਾਂ ਦੀ ਕੀਮਤ ਝੱਲ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਰੂਸ ਤੋਂ ਭਾਰਤ ਦੇ ਆਯਾਤ ਤੇ 25% ਵਾਧੂ ਟੈਰਿਫ ਲਗਾਇਆ ਗਿਆ ਹੈ। ਉਸਨੇ ਕਿਹਾ ਹੈ ਕਿ ਯੂਕਰੇਨ ਵਿੱਚ ਰੂਸ ਦੀ ਜੰਗ ਨੂੰ ਹਵਾ ਦੇਣ ਦੇ ਵਿੱਚ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੱਖਣੀ ਏਸ਼ੀਆਈ ਦੇਸ਼ ਨੂੰ ਹੁਣ ਤੱਕ ਦੇ ਸਭ ਤੋਂ ਉੱਚੇ ਟੈਰਿਫ ਵਾਲੇ ਦੇਸ਼ਾਂ ਦੇ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਵੀਂ ਦਿੱਲੀ ਅਤੇ ਮਾਸਕੋ ਸ਼ੀਤ ਯੁੱਧ ਦੇ ਸੰਬੰਧਾਂ ਵਾਲੇ ਪੁਰਾਣੇ ਰਣਨੀਤਿਕ ਭਾਈਵਾਲ ਹਨ ਅਤੇ ਰੂਸ ਭਾਰਤ ਦੇ ਰੱਖਿਆ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ। ਟਰੰਪ ਦਾ ਗੁੱਸਾ ਮੁੱਖ ਤੌਰ ਤੇ ਆਪਣੇ ਪੁਰਾਣੇ ਸਹਿਯੋਗੀ ਤੋਂ ਭਾਰਤ ਦੇ ਤੇਲ ਆਯਾਤ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੇ ਕੇਂਦਰਿਤ ਰਿਹਾ ਹੈ। ਭਾਰਤ ਊਰਜਾ ਦਾ ਰੂਸ ਦਾ ਸਭ ਤੋਂ ਵੱਡਾ ਖਰੀਦਦਾਰ ਸੀ। 19 ਅਗਸਤ ਨੂੰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੇ CNBC ਨੂੰ ਦੱਸਿਆ ਹੈ ਕਿ ਭਾਰਤ ਦੇ ਕੁਝ ਸਭ ਤੋਂ ਅਮੀਰ ਪਰਿਵਾਰ ਇਨ੍ਹਾਂ ਆਯਾਤਾਂ ਦੇ ਸਭ ਤੋਂ ਵੱਡੇ ਲਾਭਪਾਤਰੀ ਹਨ। ਭਾਰਤ ਵਿੱਚ ਰੂਸੀ ਕੱਚੇ ਤੇਲ ਦਾ ਸਭ ਤੋਂ ਵੱਡਾ ਇੰਪੋਰਟਰ ਰਿਲਾਇੰਸ ਇੰਡਸਟਰੀ ਰਿਹਾ ਹੈ, ਜਿਸ ਦੀ ਅਗਵਾਈ ਦੇਸ਼ ਦਾ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਕਰ ਰਿਹਾ ਹੈ। 2021 ਵਿੱਚ ਰੂਸੀ ਕੱਚੇ ਤੇਲ ਵਿੱਚ RIL ਦੀ ਜਾਮਨਗਰ ਰਿਫਾਈਨਰੀ ਦੇ ਕੁੱਲ ਕੱਚੇ ਤੇਲ ਦੇ ਆਯਾਤ ਦਾ ਸਿਰਫ 3% ਸੀ। ਯੂਕਰੇਨ ਵਿੱਚ ਯੁੱਧ ਤੋਂ ਬਾਅਦ ਇਹ 2025 ਵਿੱਚ ਔਸਤਨ 50% ਤੱਕ ਵੱਧ ਗਿਆ। ਇਹ ਅੰਕੜੇ ਫਿਨਲੈਂਡ ਮੁੱਖ ਦਫ਼ਤਰ ਵਾਲੇ Centre for Research on Energy and Clean Air ਦੁਆਰਾ ਦਿੱਤੇ ਗਏ ਹਨ। CREA ਦੇ ਯੂਰਪੀਅਨ ਯੂਨੀਅਨ ਰੂਸ ਵਿਸ਼ਲੇਸ਼ਕ ਵੈਭਵ ਰਘੁਨੰਦਨ ਨੇ ਅਲ ਜਜ਼ੀਰਾ ਨੂੰ ਦੱਸਿਆ ਹੈ ਕਿ ਇਹ ਤਬਦੀਲੀ 5 ਫਰਵਰੀ 2023 ਨੂੰ ਸ਼ੁਰੂ ਹੋਏ ਰੂਸੀ ਤੇਲ ਉਤਪਾਦਾਂ ਦੀ ਕੀਮਤ ਸੀਮਾ ਦੁਆਰਾ ਚਲਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੀਮਤ ਸੀਮਾ ਦਾ ਸ਼ੁਰੂਆਤੀ ਉਦੇਸ਼ ਰੂਸੀ ਮਾਲੀਏ ਨੂੰ ਘਟਾਉਣਾ ਸੀ, ਜਦੋਂ ਕਿ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਸੀ। ਵਿਸ਼ਵ ਪੱਧਰ ਤੇ ਸਪਲਾਈ ਦੀ ਦਰ ਘੱਟ ਹੈ। ਰਘੁਨੰਦਨ ਨੇ ਕਿਹਾ ਹੈ ਕਿ ਘੱਟ ਕੀਮਤ ਸੀਮਾ ਤਕਨੀਕੀ ਤੌਰ ਤੇ ਇਸ ਤੇਲ ਨੂੰ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਲਈ ਵਧੇਰੇ ਆਕਰਸ਼ਕ ਬਣਾਉਣ ਵਾਲੀ ਮੰਨੀ ਜਾਂਦੀ ਹੈ। RIL ਨੇ ਅਲ ਜਜ਼ੀਰਾ ਦੇ ਸਵਾਲਾਂ ਦੀ ਵਿਸਤ੍ਰਿਤ ਸੂਚੀ ਦਾ ਕੋਈ ਜਵਾਬ ਨਹੀਂ ਦਿੱਤਾ ਹੈ। 2025 ਵਿੱਚ ਅਮਰੀਕਾ ਨੇ ਰਿਫਾਈਨਰੀ ਤੋਂ 1.4 ਬਿਲੀਅਨ ਡਾਲਰ ਦੇ ਤੇਲ ਉਤਪਾਦ ਆਯਾਤ ਕੀਤੇ ਸਨ, ਜੋ ਕਿ ਸਾਲ ਦਰ ਸਾਲ 14% ਵਧੇ ਹਨ, ਜੋ ਕਿ ਵਿਸ਼ਵ ਪੱਧਰ ਤੇ ਕਿਸੇ ਵੀ ਦੇਸ਼ ਨਾਲੋਂ ਤੀਜਾ ਸਭ ਤੋਂ ਵੱਡਾ ਆਯਾਤ ਹੈ। ਜਾਮਨਗਰ ਤੋਂ ਅਮਰੀਕਾ ਦੇ ਆਯਾਤ ਵਿੱਚ ਮੁੱਖ ਤੌਰ ਤੇ ਮਿਸ਼ਰਣ ਵਾਲੇ ਹਿੱਸੇ, ਪੈਟਰੋਲ, ਫਿਊਲ ਆਇਲ ਆਦਿ ਸ਼ਾਮਲ ਹਨ। ਇਸ ਤੇ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਕਹਿਣਾ ਸਰਲ ਹੋਵੇਗਾ ਕਿ ਭਾਰਤ ਸਿਰਫ ਇੱਕ ਕੰਪਨੀ ਦੇ ਫਾਇਦੇ ਲਈ ਵਾਧੂ ਟੈਰਿਫਾਂ ਦੀ ਕੀਮਤ ਝੱਲ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਰੂਸ ਤੋਂ ਭਾਰਤ ਦੇ ਆਯਾਤ ਤੇ 25% ਵਾਧੂ ਟੈਰਿਫ ਲਗਾਇਆ ਗਿਆ ਹੈ। ਉਸਨੇ ਕਿਹਾ ਹੈ ਕਿ ਯੂਕਰੇਨ ਵਿੱਚ ਰੂਸ ਦੀ ਜੰਗ ਨੂੰ ਹਵਾ ਦੇਣ ਦੇ ਵਿੱਚ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੱਖਣੀ ਏਸ਼ੀਆਈ ਦੇਸ਼ ਨੂੰ ਹੁਣ ਤੱਕ ਦੇ ਸਭ ਤੋਂ ਉੱਚੇ ਟੈਰਿਫ ਵਾਲੇ ਦੇਸ਼ਾਂ ਦੇ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਵੀਂ ਦਿੱਲੀ ਅਤੇ ਮਾਸਕੋ ਸ਼ੀਤ ਯੁੱਧ ਦੇ ਸੰਬੰਧਾਂ ਵਾਲੇ ਪੁਰਾਣੇ ਰਣਨੀਤਿਕ ਭਾਈਵਾਲ ਹਨ ਅਤੇ ਰੂਸ ਭਾਰਤ ਦੇ ਰੱਖਿਆ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ। ਟਰੰਪ ਦਾ ਗੁੱਸਾ ਮੁੱਖ ਤੌਰ ਤੇ ਆਪਣੇ ਪੁਰਾਣੇ ਸਹਿਯੋਗੀ ਤੋਂ ਭਾਰਤ ਦੇ ਤੇਲ ਆਯਾਤ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੇ ਕੇਂਦਰਿਤ ਰਿਹਾ ਹੈ। ਭਾਰਤ ਊਰਜਾ ਦਾ ਰੂਸ ਦਾ ਸਭ ਤੋਂ ਵੱਡਾ ਖਰੀਦਦਾਰ ਸੀ। 19 ਅਗਸਤ ਨੂੰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੇ CNBC ਨੂੰ ਦੱਸਿਆ ਹੈ ਕਿ ਭਾਰਤ ਦੇ ਕੁਝ ਸਭ ਤੋਂ ਅਮੀਰ ਪਰਿਵਾਰ ਇਨ੍ਹਾਂ ਆਯਾਤਾਂ ਦੇ ਸਭ ਤੋਂ ਵੱਡੇ ਲਾਭਪਾਤਰੀ ਹਨ। ਭਾਰਤ ਵਿੱਚ ਰੂਸੀ ਕੱਚੇ ਤੇਲ ਦਾ ਸਭ ਤੋਂ ਵੱਡਾ ਇੰਪੋਰਟਰ ਰਿਲਾਇੰਸ ਇੰਡਸਟਰੀ ਰਿਹਾ ਹੈ, ਜਿਸ ਦੀ ਅਗਵਾਈ ਦੇਸ਼ ਦਾ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਕਰ ਰਿਹਾ ਹੈ। 2021 ਵਿੱਚ ਰੂਸੀ ਕੱਚੇ ਤੇਲ ਵਿੱਚ RIL ਦੀ ਜਾਮਨਗਰ ਰਿਫਾਈਨਰੀ ਦੇ ਕੁੱਲ ਕੱਚੇ ਤੇਲ ਦੇ ਆਯਾਤ ਦਾ ਸਿਰਫ 3% ਸੀ। ਯੂਕਰੇਨ ਵਿੱਚ ਯੁੱਧ ਤੋਂ ਬਾਅਦ ਇਹ 2025 ਵਿੱਚ ਔਸਤਨ 50% ਤੱਕ ਵੱਧ ਗਿਆ। ਇਹ ਅੰਕੜੇ ਫਿਨਲੈਂਡ ਮੁੱਖ ਦਫ਼ਤਰ ਵਾਲੇ Centre for Research on Energy and Clean Air ਦੁਆਰਾ ਦਿੱਤੇ ਗਏ ਹਨ।
CREA ਦੇ ਯੂਰਪੀਅਨ ਯੂਨੀਅਨ ਰੂਸ ਵਿਸ਼ਲੇਸ਼ਕ ਵੈਭਵ ਰਘੁਨੰਦਨ ਨੇ ਅਲ ਜਜ਼ੀਰਾ ਨੂੰ ਦੱਸਿਆ ਹੈ ਕਿ ਇਹ ਤਬਦੀਲੀ 5 ਫਰਵਰੀ 2023 ਨੂੰ ਸ਼ੁਰੂ ਹੋਏ ਰੂਸੀ ਤੇਲ ਉਤਪਾਦਾਂ ਦੀ ਕੀਮਤ ਸੀਮਾ ਦੁਆਰਾ ਚਲਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੀਮਤ ਸੀਮਾ ਦਾ ਸ਼ੁਰੂਆਤੀ ਉਦੇਸ਼ ਰੂਸੀ ਮਾਲੀਏ ਨੂੰ ਘਟਾਉਣਾ ਸੀ, ਜਦੋਂ ਕਿ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਸੀ। ਵਿਸ਼ਵ ਪੱਧਰ ਤੇ ਸਪਲਾਈ ਦੀ ਦਰ ਘੱਟ ਹੈ। ਰਘੁਨੰਦਨ ਨੇ ਕਿਹਾ ਹੈ ਕਿ ਘੱਟ ਕੀਮਤ ਸੀਮਾ ਤਕਨੀਕੀ ਤੌਰ ਤੇ ਇਸ ਤੇਲ ਨੂੰ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਲਈ ਵਧੇਰੇ ਆਕਰਸ਼ਕ ਬਣਾਉਣ ਵਾਲੀ ਮੰਨੀ ਜਾਂਦੀ ਹੈ। RIL ਨੇ ਅਲ ਜਜ਼ੀਰਾ ਦੇ ਸਵਾਲਾਂ ਦੀ ਵਿਸਤ੍ਰਿਤ ਸੂਚੀ ਦਾ ਕੋਈ ਜਵਾਬ ਨਹੀਂ ਦਿੱਤਾ ਹੈ। 2025 ਵਿੱਚ ਅਮਰੀਕਾ ਨੇ ਰਿਫਾਈਨਰੀ ਤੋਂ 1.4 ਬਿਲੀਅਨ ਡਾਲਰ ਦੇ ਤੇਲ ਉਤਪਾਦ ਆਯਾਤ ਕੀਤੇ ਸਨ, ਜੋ ਕਿ ਸਾਲ ਦਰ ਸਾਲ 14% ਵਧੇ ਹਨ, ਜੋ ਕਿ ਵਿਸ਼ਵ ਪੱਧਰ ਤੇ ਕਿਸੇ ਵੀ ਦੇਸ਼ ਨਾਲੋਂ ਤੀਜਾ ਸਭ ਤੋਂ ਵੱਡਾ ਆਯਾਤ ਹੈ। ਜਾਮਨਗਰ ਤੋਂ ਅਮਰੀਕਾ ਦੇ ਆਯਾਤ ਵਿੱਚ ਮੁੱਖ ਤੌਰ ਤੇ ਮਿਸ਼ਰਣ ਵਾਲੇ ਹਿੱਸੇ, ਪੈਟਰੋਲ, ਫਿਊਲ ਆਇਲ ਆਦਿ ਸ਼ਾਮਲ ਹਨ। ਇਸ ਤੇ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਕਹਿਣਾ ਸਰਲ ਹੋਵੇਗਾ ਕਿ ਭਾਰਤ ਸਿਰਫ ਇੱਕ ਕੰਪਨੀ ਦੇ ਫਾਇਦੇ ਲਈ ਵਾਧੂ ਟੈਰਿਫਾਂ ਦੀ ਕੀਮਤ ਝੱਲ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਰੂਸ ਤੋਂ ਭਾਰਤ ਦੇ ਆਯਾਤ ਤੇ 25% ਵਾਧੂ ਟੈਰਿਫ ਲਗਾਇਆ ਗਿਆ ਹੈ। ਉਸਨੇ ਕਿਹਾ ਹੈ ਕਿ ਯੂਕਰੇਨ ਵਿੱਚ ਰੂਸ ਦੀ ਜੰਗ ਨੂੰ ਹਵਾ ਦੇਣ ਦੇ ਵਿੱਚ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੱਖਣੀ ਏਸ਼ੀਆਈ ਦੇਸ਼ ਨੂੰ ਹੁਣ ਤੱਕ ਦੇ ਸਭ ਤੋਂ ਉੱਚੇ ਟੈਰਿਫ ਵਾਲੇ ਦੇਸ਼ਾਂ ਦੇ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਵੀਂ ਦਿੱਲੀ ਅਤੇ ਮਾਸਕੋ ਸ਼ੀਤ ਯੁੱਧ ਦੇ ਸੰਬੰਧਾਂ ਵਾਲੇ ਪੁਰਾਣੇ ਰਣਨੀਤਿਕ ਭਾਈਵਾਲ ਹਨ ਅਤੇ ਰੂਸ ਭਾਰਤ ਦੇ ਰੱਖਿਆ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ। ਟਰੰਪ ਦਾ ਗੁੱਸਾ ਮੁੱਖ ਤੌਰ ਤੇ ਆਪਣੇ ਪੁਰਾਣੇ ਸਹਿਯੋਗੀ ਤੋਂ ਭਾਰਤ ਦੇ ਤੇਲ ਆਯਾਤ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੇ ਕੇਂਦਰਿਤ ਰਿਹਾ ਹੈ। ਭਾਰਤ ਊਰਜਾ ਦਾ ਰੂਸ ਦਾ ਸਭ ਤੋਂ ਵੱਡਾ ਖਰੀਦਦਾਰ ਸੀ। 19 ਅਗਸਤ ਨੂੰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੇ CNBC ਨੂੰ ਦੱਸਿਆ ਕਿ ਭਾਰਤ ਦੇ ਕੁਝ ਸਭ ਤੋਂ ਅਮੀਰ ਪਰਿਵਾਰ ਇਨ੍ਹਾਂ ਆਯਾਤਾਂ ਦੇ ਸਭ ਤੋਂ ਵੱਡੇ ਲਾਭਪਾਤਰੀ ਹਨ। ਭਾਰਤ ਵਿੱਚ ਰੂਸੀ ਕੱਚੇ ਤੇਲ ਦਾ ਸਭ ਤੋਂ ਵੱਡਾ ਇੰਪੋਰਟਰ ਰਿਲਾਇੰਸ ਇੰਡਸਟਰੀ ਰਿਹਾ ਹੈ, ਜਿਸ ਦੀ ਅਗਵਾਈ ਦੇਸ਼ ਦਾ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਕਰ ਰਿਹਾ ਹੈ। 2021 ਵਿੱਚ ਰੂਸੀ ਕੱਚੇ ਤੇਲ ਵਿੱਚ RIL ਦੀ ਜਾਮਨਗਰ ਰਿਫਾਈਨਰੀ ਦੇ ਕੁੱਲ ਕੱਚੇ ਤੇਲ ਦੇ ਆਯਾਤ ਦਾ ਸਿਰਫ 3% ਸੀ। ਯੂਕਰੇਨ ਵਿੱਚ ਯੁੱਧ ਤੋਂ ਬਾਅਦ ਇਹ 2025 ਵਿੱਚ ਔਸਤਨ 50% ਤੱਕ ਵੱਧ ਗਿਆ। ਇਹ ਅੰਕੜੇ ਫਿਨਲੈਂਡ ਮੁੱਖ ਦਫ਼ਤਰ ਵਾਲੇ Centre for Research on Energy and Clean Air ਦੁਆਰਾ ਦਿੱਤੇ ਗਏ ਹਨ। CREA ਦੇ ਯੂਰਪੀਅਨ ਯੂਨੀਅਨ ਰੂਸ ਵਿਸ਼ਲੇਸ਼ਕ ਵੈਭਵ ਰਘੁਨੰਦਨ ਨੇ ਅਲ ਜਜ਼ੀਰਾ ਨੂੰ ਦੱਸਿਆ ਹੈ ਕਿ ਇਹ ਤਬਦੀਲੀ 5 ਫਰਵਰੀ 2023 ਨੂੰ ਸ਼ੁਰੂ ਹੋਏ ਰੂਸੀ ਤੇਲ ਉਤਪਾਦਾਂ ਦੀ ਕੀਮਤ ਸੀਮਾ ਦੁਆਰਾ ਚਲਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੀਮਤ ਸੀਮਾ ਦਾ ਸ਼ੁਰੂਆਤੀ ਉਦੇਸ਼ ਰੂਸੀ ਮਾਲੀਏ ਨੂੰ ਘਟਾਉਣਾ ਸੀ, ਜਦੋਂ ਕਿ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਸੀ। ਵਿਸ਼ਵ ਪੱਧਰ ਤੇ ਸਪਲਾਈ ਦੀ ਦਰ ਘੱਟ ਹੈ। ਰਘੁਨੰਦਨ ਨੇ ਕਿਹਾ ਹੈ ਕਿ ਘੱਟ ਕੀਮਤ ਸੀਮਾ ਤਕਨੀਕੀ ਤੌਰ ਤੇ ਇਸ ਤੇਲ ਨੂੰ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਲਈ ਵਧੇਰੇ ਆਕਰਸ਼ਕ ਬਣਾਉਣ ਵਾਲੀ ਮੰਨੀ ਜਾਂਦੀ ਹੈ।
RIL ਨੇ ਅਲ ਜਜ਼ੀਰਾ ਦੇ ਸਵਾਲਾਂ ਦੀ ਵਿਸਤ੍ਰਿਤ ਸੂਚੀ ਦਾ ਕੋਈ ਜਵਾਬ ਨਹੀਂ ਦਿੱਤਾ ਹੈ। 2025 ਵਿੱਚ ਅਮਰੀਕਾ ਨੇ ਰਿਫਾਈਨਰੀ ਤੋਂ 1.4 ਬਿਲੀਅਨ ਡਾਲਰ ਦੇ ਤੇਲ ਉਤਪਾਦ ਆਯਾਤ ਕੀਤੇ ਸਨ, ਜੋ ਕਿ ਸਾਲ ਦਰ ਸਾਲ 14% ਵਧੇ ਹਨ, ਜੋ ਕਿ ਵਿਸ਼ਵ ਪੱਧਰ ਤੇ ਕਿਸੇ ਵੀ ਦੇਸ਼ ਨਾਲੋਂ ਤੀਜਾ ਸਭ ਤੋਂ ਵੱਡਾ ਆਯਾਤ ਹੈ। ਜਾਮਨਗਰ ਤੋਂ ਅਮਰੀਕਾ ਦੇ ਆਯਾਤ ਵਿੱਚ ਮੁੱਖ ਤੌਰ ਤੇ ਮਿਸ਼ਰਣ ਵਾਲੇ ਹਿੱਸੇ, ਪੈਟਰੋਲ, ਫਿਊਲ ਆਇਲ ਆਦਿ ਸ਼ਾਮਲ ਹਨ। ਇਸ ਤੇ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਕਹਿਣਾ ਸਰਲ ਹੋਵੇਗਾ ਕਿ ਭਾਰਤ ਸਿਰਫ ਇੱਕ ਕੰਪਨੀ ਦੇ ਫਾਇਦੇ ਲਈ ਵਾਧੂ ਟੈਰਿਫਾਂ ਦੀ ਕੀਮਤ ਝੱਲ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਰੂਸ ਤੋਂ ਭਾਰਤ ਦੇ ਆਯਾਤ ਤੇ 25% ਵਾਧੂ ਟੈਰਿਫ ਲਗਾਇਆ ਗਿਆ ਹੈ। ਉਸਨੇ ਕਿਹਾ ਹੈ ਕਿ ਇਹ ਯੂਕਰੇਨ ਵਿੱਚ ਰੂਸ ਦੀ ਜੰਗ ਨੂੰ ਹਵਾ ਦੇਣ ਦੇ ਵਿੱਚ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੱਖਣੀ ਏਸ਼ੀਆਈ ਦੇਸ਼ ਨੂੰ ਹੁਣ ਤੱਕ ਦੇ ਸਭ ਤੋਂ ਉੱਚੇ ਟੈਰਿਫ ਵਾਲੇ ਦੇਸ਼ਾਂ ਦੇ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਵੀਂ ਦਿੱਲੀ ਅਤੇ ਮਾਸਕੋ ਸ਼ੀਤ ਯੁੱਧ ਦੇ ਸੰਬੰਧਾਂ ਵਾਲੇ ਪੁਰਾਣੇ ਰਣਨੀਤਿਕ ਭਾਈਵਾਲ ਹਨ ਅਤੇ ਰੂਸ ਭਾਰਤ ਦੇ ਰੱਖਿਆ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ। ਟਰੰਪ ਦਾ ਗੁੱਸਾ ਮੁੱਖ ਤੌਰ ਤੇ ਆਪਣੇ ਪੁਰਾਣੇ ਸਹਿਯੋਗੀ ਤੋਂ ਭਾਰਤ ਦੇ ਤੇਲ ਆਯਾਤ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੇ ਕੇਂਦਰਿਤ ਰਿਹਾ ਹੈ। ਭਾਰਤ ਊਰਜਾ ਦਾ ਰੂਸ ਦਾ ਸਭ ਤੋਂ ਵੱਡਾ ਖਰੀਦਦਾਰ ਸੀ। 19 ਅਗਸਤ ਨੂੰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੇ CNBC ਨੂੰ ਦੱਸਿਆ ਕਿ ਭਾਰਤ ਦੇ ਕੁਝ ਸਭ ਤੋਂ ਅਮੀਰ ਪਰਿਵਾਰ ਇਨ੍ਹਾਂ ਆਯਾਤਾਂ ਦੇ ਸਭ ਤੋਂ ਵੱਡੇ ਲਾਭਪਾਤਰੀ ਹਨ। ਭਾਰਤ ਵਿੱਚ ਰੂਸੀ ਕੱਚੇ ਤੇਲ ਦਾ ਸਭ ਤੋਂ ਵੱਡਾ ਇੰਪੋਰਟਰ ਰਿਲਾਇੰਸ ਇੰਡਸਟਰੀ ਰਿਹਾ ਹੈ, ਜਿਸ ਦੀ ਅਗਵਾਈ ਦੇਸ਼ ਦਾ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਕਰ ਰਿਹਾ ਹੈ। 2021 ਵਿੱਚ ਰੂਸੀ ਕੱਚੇ ਤੇਲ ਵਿੱਚ RIL ਦੀ ਜਾਮਨਗਰ ਰਿਫਾਈਨਰੀ ਦੇ ਕੁੱਲ ਕੱਚੇ ਤੇਲ ਦੇ ਆਯਾਤ ਦਾ ਸਿਰਫ 3% ਸੀ। ਯੂਕਰੇਨ ਵਿੱਚ ਯੁੱਧ ਤੋਂ ਬਾਅਦ ਇਹ 2025 ਵਿੱਚ ਔਸਤਨ 50% ਤੱਕ ਵੱਧ ਗਿਆ। ਇਹ ਅੰਕੜੇ ਫਿਨਲੈਂਡ ਮੁੱਖ ਦਫ਼ਤਰ ਵਾਲੇ Centre for Research on Energy and Clean Air ਦੁਆਰਾ ਦਿੱਤੇ ਗਏ ਹਨ। CREA ਦੇ ਯੂਰਪੀਅਨ ਯੂਨੀਅਨ ਰੂਸ ਵਿਸ਼ਲੇਸ਼ਕ ਵੈਭਵ ਰਘੁਨੰਦਨ ਨੇ ਅਲ ਜਜ਼ੀਰਾ ਨੂੰ ਦੱਸਿਆ ਹੈ ਕਿ ਇਹ ਤਬਦੀਲੀ 5 ਫਰਵਰੀ 2023 ਨੂੰ ਸ਼ੁਰੂ ਹੋਏ ਰੂਸੀ ਤੇਲ ਉਤਪਾਦਾਂ ਦੀ ਕੀਮਤ ਸੀਮਾ ਦੁਆਰਾ ਚਲਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੀਮਤ ਸੀਮਾ ਦਾ ਸ਼ੁਰੂਆਤੀ ਉਦੇਸ਼ ਰੂਸੀ ਮਾਲੀਏ ਨੂੰ ਘਟਾਉਣਾ ਸੀ, ਜਦੋਂ ਕਿ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਸੀ। ਵਿਸ਼ਵ ਪੱਧਰ ਤੇ ਸਪਲਾਈ ਦੀ ਦਰ ਘੱਟ ਹੈ। ਰਘੁਨੰਦਨ ਨੇ ਕਿਹਾ ਹੈ ਕਿ ਘੱਟ ਕੀਮਤ ਸੀਮਾ ਤਕਨੀਕੀ ਤੌਰ ਤੇ ਇਸ ਤੇਲ ਨੂੰ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਲਈ ਵਧੇਰੇ ਆਕਰਸ਼ਕ ਬਣਾਉਣ ਵਾਲੀ ਮੰਨੀ ਜਾਂਦੀ ਹੈ। RIL ਨੇ ਅਲ ਜਜ਼ੀਰਾ ਦੇ ਸਵਾਲਾਂ ਦੀ ਵਿਸਤ੍ਰਿਤ ਸੂਚੀ ਦਾ ਕੋਈ ਜਵਾਬ ਨਹੀਂ ਦਿੱਤਾ ਹੈ। 2025 ਵਿੱਚ ਅਮਰੀਕਾ ਨੇ ਰਿਫਾਈਨਰੀ ਤੋਂ 1.4 ਬਿਲੀਅਨ ਡਾਲਰ ਦੇ ਤੇਲ ਉਤਪਾਦ ਆਯਾਤ ਕੀਤੇ ਸਨ, ਜੋ ਕਿ ਸਾਲ ਦਰ ਸਾਲ 14% ਵਧੇ ਹਨ, ਜੋ ਕਿ ਵਿਸ਼ਵ ਪੱਧਰ ਤੇ ਕਿਸੇ ਵੀ ਦੇਸ਼ ਨਾਲੋਂ ਤੀਜਾ ਸਭ ਤੋਂ ਵੱਡਾ ਆਯਾਤ ਹੈ। ਜਾਮਨਗਰ ਤੋਂ ਅਮਰੀਕਾ ਦੇ ਆਯਾਤ ਵਿੱਚ ਮੁੱਖ ਤੌਰ ਤੇ ਮਿਸ਼ਰਣ ਵਾਲੇ ਹਿੱਸੇ, ਪੈਟਰੋਲ, ਫਿਊਲ ਆਇਲ ਆਦਿ ਸ਼ਾਮਲ ਹਨ। ਇਸ ਤੇ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਕਹਿਣਾ ਸਰਲ ਹੋਵੇਗਾ ਕਿ ਭਾਰਤ ਸਿਰਫ ਇੱਕ ਕੰਪਨੀ ਦੇ ਫਾਇਦੇ ਲਈ ਵਾਧੂ ਟੈਰਿਫਾਂ ਦੀ ਕੀਮਤ ਝੱਲ ਰਿਹਾ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਰੂਸ ਤੋਂ ਭਾਰਤ ਦੇ ਆਯਾਤ ਤੇ 25% ਵਾਧੂ ਟੈਰਿਫ ਲਗਾਇਆ ਗਿਆ ਹੈ। ਉਸਨੇ ਕਿਹਾ ਹੈ ਕਿ ਯੂਕਰੇਨ ਵਿੱਚ ਰੂਸ ਦੀ ਜੰਗ ਨੂੰ ਹਵਾ ਦੇਣ ਦੇ ਵਿੱਚ ਮਦਦ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਦੱਖਣੀ ਏਸ਼ੀਆਈ ਦੇਸ਼ ਨੂੰ ਹੁਣ ਤੱਕ ਦੇ ਸਭ ਤੋਂ ਉੱਚੇ ਟੈਰਿਫ ਵਾਲੇ ਦੇਸ਼ਾਂ ਦੇ ਵਿੱਚ ਪਾ ਦਿੱਤਾ ਹੈ, ਜਦੋਂ ਕਿ ਨਵੀਂ ਦਿੱਲੀ ਅਤੇ ਮਾਸਕੋ ਸ਼ੀਤ ਯੁੱਧ ਦੇ ਸੰਬੰਧਾਂ ਵਾਲੇ ਪੁਰਾਣੇ ਰਣਨੀਤਿਕ ਭਾਈਵਾਲ ਹਨ ਅਤੇ ਰੂਸ ਭਾਰਤ ਦੇ ਰੱਖਿਆ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਹੈ। ਟਰੰਪ ਦਾ ਗੁੱਸਾ ਮੁੱਖ ਤੌਰ ਤੇ ਆਪਣੇ ਪੁਰਾਣੇ ਸਹਿਯੋਗੀ ਤੋਂ ਭਾਰਤ ਦੇ ਤੇਲ ਆਯਾਤ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਤੇ ਕੇਂਦਰਿਤ ਰਿਹਾ ਹੈ। ਭਾਰਤ ਊਰਜਾ ਦਾ ਰੂਸ ਦਾ ਸਭ ਤੋਂ ਵੱਡਾ ਖਰੀਦਦਾਰ ਸੀ। 19 ਅਗਸਤ ਨੂੰ ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੇਸੈਂਟ ਨੇ CNBC ਨੂੰ ਦੱਸਿਆ ਕਿ ਭਾਰਤ ਦੇ ਕੁਝ ਸਭ ਤੋਂ ਅਮੀਰ ਪਰਿਵਾਰ ਇਨ੍ਹਾਂ ਆਯਾਤਾਂ ਦੇ ਸਭ ਤੋਂ ਵੱਡੇ ਲਾਭਪਾਤਰੀ ਹਨ। ਭਾਰਤ ਵਿੱਚ ਰੂਸੀ ਕੱਚੇ ਤੇਲ ਦਾ ਸਭ ਤੋਂ ਵੱਡਾ ਇੰਪੋਰਟਰ ਰਿਲਾਇੰਸ ਇੰਡਸਟਰੀ ਰਿਹਾ ਹੈ, ਜਿਸ ਦੀ ਅਗਵਾਈ ਦੇਸ਼ ਦਾ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਕਰ ਰਿਹਾ ਹੈ। 2021 ਵਿੱਚ ਰੂਸੀ ਕੱਚੇ ਤੇਲ ਵਿੱਚ RIL ਦੀ ਜਾਮਨਗਰ ਰਿਫਾਈਨਰੀ ਦੇ ਕੁੱਲ ਕੱਚੇ ਤੇਲ ਦੇ ਆਯਾਤ ਦਾ ਸਿਰਫ 3% ਸੀ। ਯੂਕਰੇਨ ਵਿੱਚ ਯੁੱਧ ਤੋਂ ਬਾਅਦ ਇਹ 2025 ਵਿੱਚ ਔਸਤਨ 50% ਤੱਕ ਵੱਧ ਗਿਆ। ਇਹ ਅੰਕੜੇ ਫਿਨਲੈਂਡ ਮੁੱਖ ਦਫ਼ਤਰ ਵਾਲੇ Centre for Research on Energy and Clean Air ਦੁਆਰਾ ਦਿੱਤੇ ਗਏ ਹਨ। CREA ਦੇ ਯੂਰਪੀਅਨ ਯੂਨੀਅਨ ਰੂਸ ਵਿਸ਼ਲੇਸ਼ਕ ਵੈਭਵ ਰਘੁਨੰਦਨ ਨੇ ਅਲ ਜਜ਼ੀਰਾ ਨੂੰ ਦੱਸਿਆ ਹੈ ਕਿ ਇਹ ਤਬਦੀਲੀ 5 ਫਰਵਰੀ 2023 ਨੂੰ ਸ਼ੁਰੂ ਹੋਏ ਰੂਸੀ ਤੇਲ ਉਤਪਾਦਾਂ ਦੀ ਕੀਮਤ ਸੀਮਾ ਦੁਆਰਾ ਚਲਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਕੀਮਤ ਸੀਮਾ ਦਾ ਸ਼ੁਰੂਆਤੀ ਉਦੇਸ਼ ਰੂਸੀ ਮਾਲੀਏ ਨੂੰ ਘਟਾਉਣਾ ਸੀ, ਜਦੋਂ ਕਿ ਸੁਰੱਖਿਆ ਨੂੰ ਵੀ ਯਕੀਨੀ ਬਣਾਉਣਾ ਸੀ। ਵਿਸ਼ਵ ਪੱਧਰ ਤੇ ਸਪਲਾਈ ਦੀ ਦਰ ਘੱਟ ਹੈ। ਰਘੁਨੰਦਨ ਨੇ ਕਿਹਾ ਹੈ ਕਿ ਘੱਟ ਕੀਮਤ ਸੀਮਾ ਤਕਨੀਕੀ ਤੌਰ ਤੇ ਇਸ ਤੇਲ ਨੂੰ ਭਾਰਤ ਅਤੇ ਚੀਨ ਵਰਗੇ ਦੇਸ਼ਾਂ ਲਈ ਵਧੇਰੇ ਆਕਰਸ਼ਕ ਬਣਾਉਣ ਵਾਲੀ ਮੰਨੀ ਜਾਂਦੀ ਹੈ। RIL ਨੇ ਅਲ ਜਜ਼ੀਰਾ ਦੇ ਸਵਾਲਾਂ ਦੀ ਵਿਸਤ੍ਰਿਤ ਸੂਚੀ ਦਾ ਕੋਈ ਜਵਾਬ ਨਹੀਂ ਦਿੱਤਾ ਹੈ। 2025 ਵਿੱਚ ਅਮਰੀਕਾ ਨੇ ਰਿਫਾਈਨਰੀ ਤੋਂ 1.4 ਬਿਲੀਅਨ ਡਾਲਰ ਦੇ ਤੇਲ ਉਤਪਾਦ ਆਯਾਤ ਕੀਤੇ ਸਨ, ਜੋ ਕਿ ਸਾਲ ਦਰ ਸਾਲ 14% ਵਧੇ ਹਨ, ਜੋ ਕਿ ਵਿਸ਼ਵ ਪੱਧਰ ਤੇ ਕਿਸੇ ਵੀ ਦੇਸ਼ ਨਾਲੋਂ ਤੀਜਾ ਸਭ ਤੋਂ ਵੱਡਾ ਆਯਾਤ ਹੈ। ਜਾਮਨਗਰ ਤੋਂ ਅਮਰੀਕਾ ਦੇ ਆਯਾਤ ਵਿੱਚ ਮੁੱਖ ਤੌਰ ਤੇ ਮਿਸ਼ਰਣ ਵਾਲੇ ਹਿੱਸੇ, ਪੈਟਰੋਲ, ਫਿਊਲ ਆਇਲ ਆਦਿ ਸ਼ਾਮਲ ਹਨ। ਇਸ ਤੇ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਕਹਿਣਾ ਸਰਲ ਹੋਵੇਗਾ ਕਿ ਭਾਰਤ ਸਿਰਫ ਇੱਕ ਕੰਪਨੀ ਦੇ ਫਾਇਦੇ ਲਈ ਵਾਧੂ ਟੈਰਿਫ